ਵੀ ਓਰੀਜਨਲ ਹੈ।
ਹਾਂ,
ਪੰਜਾਬ ਨੰਬਰ ਹੋਏਗਾ ਸਾਰੇ ਪੰਜਾਬ ਨੰਬਰ।
ਆਨਲਾਈਨ ਕਾਰਡ ਚੈੱਕ ਕਰਾ ਲੈਣ, ਜਿੰਨਾ ਚੱਲੂ ਰੀਜਨਲ ਚੱਲੂ।
ਅੱਛਾ, ਸਾਰਾ ਓਰੀਜਨਲ ਚੱਲਿਆ ਹੋਏਗਾ।
ਹਾਂ, ਮੈਂ ਸੁਰਖੀ ਬਿੰਦੀ ਵਾਲੀ ਜੀ ਲਾਉਂਦਾ ਨਹੀਂ, ਕਿਉਂ ਉਹ ਛਾਲ 6 ਮਹੀਨੇ ਚਲਾ ਕੇ ਫਿਰ ਉਹ ਢਲੇ ਗਾਰੇ ਵਰਗੇ ਹੋ ਜਾਂਦੇ ਨੇ।
ਅੱਛਾ, ਹਾਂ ਹਾਂ, ਬਾਅਦ ਚ ਨਾ ਕਸਟਮਰ ਦੀ।
ਆਪਣਾ ਰੇਟ ਜਿਵੇਂ ਦੇਵਾਂਗੇ ਉਹੋ ਜਿਹੀ ਨਿਕਲੂਗਾ, ਕਿਉਂ ਗਾਹਕ ਨੂੰ ਜੋੜਨਾ ਆਪਾਂ ਤੋੜਨਾ ਨਹੀਂ।
ਠੀਕ ਹੈ, ਤੋੜਨਾ।
ਜੇ ਅੱਜ ਲੱਗਿਆ 2 ਸਾਲਾਂ ਨੂੰ ਵੀ ਆਵੇ, ਠੀਕ ਹੈ ਨਾ।
ਠੀਕ ਹੈ, ਠੀਕ ਹੈ, 2 ਸਾਲਾਂ ਨੂੰ ਵੀ ਇੱਥੇ ਹੀ ਆਵੇ ਵੀ ਹੋਰ ਕਿਸੇ ਦੁਕਾਨ ਤੇ ਜਾਣ ਦੀ ਲੋੜ ਨਹੀਂ।
ਹਾਂ ਹਾਂ,
ਕਹਿੰਦਾ ਸਵਾਗਤ ਹੈ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਖੜੇ ਹਾਂ talwandi sabo tractor mandi ਤੇ ਬਾਈ ਕੋਲੇ ਆਏ ਆ। ਬਾਈ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਮਾਨ ਟਰੈਕਟਰ, ਨਿਰਮਲ ਮਾਨ।
ਠੀਕ ਹੈ ਜੀ, ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ ਅੱਜ ਮੰਡੀ 'ਚ ਆਪਣੇ?
35-36 ਹੋਣਗੇ।
35 36। ਤੇ ਸਭ ਦਾ ਰੇਟ ਜਾਇਜ਼ ਹੈ ਜੀ?
ਹਾਂ, ਓਕੇ ਹੋਊਗੀ।
ਤੇ ਕੰਡੀਸ਼ਨ? ਚਲੋ ਫਿਰ ਆਜੋ ਕਰਦੇ ਹਾਂ ਸ਼ੁਰੂ ਜੀ ਆਪਾਂ।
ਹਾਂ, 4 ਮਾਡਲ, ਚਿੱਪ ਵਾਲੀ ਕਾਪੀ ਆ, ਇੰਜਨ ਦੀ ਘੰਟੇ ਬਾ ਕੇ ਲੈ ਜਾਣਾ।
ਤੇ standard ਹੈ ਜੀ 450। ਅੱਛਾ ਜੀ, ਠੀਕ ਹੈ, ਠੀਕ ਹੈ, 235 ਦਾ।
235 ਦਾ।
ਕੋਈ ਛੋਟ ਵਗੈਰਾ?
ਚੱਲ ਤੂੰ ਪਹਿਲੀ ਵਾਰ ਆਇਆ, ਜੇ ਤੇਰੀ ਵੀਡੀਓ ਦੇਖ ਕੇ 5000 ਨੂੰ ਹੀ ਛੱਡ ਦਾਂਗੇ, ਪਤਰਾ ਨਾਂ ਲੈ ਦੇ, ਤੇਰੇ ਨਾਂ ਤੇ ਛੱਡ ਦਾਂਗੇ।
5000। ਠੀਕ ਹੈ ਜੀ, ਮੰਨ ਕੇ ਚੱਲੋ 230 ਦਾ ਗਿਣਦੀ ਆਪਾਂ।
ਹਾਂ,
ਠੀਕ ਹੈ ਜੀ, ਤੇ ਅਗਲੇ ਬੰਨੇ ਸੋਨਾਲੀਕਾ 35, ਤੇ ਇਹ 8 ਮਾਡਲ ਹੈ।
8 ਮਾਡਲ। ਹਾਂ, ਟਾਇਰ BKT ਦੇ ਨਵੇਂ, 225 ਦਾ।
ਠੀਕ ਹੈ, 225 ਦਾ।
ਹਾਂ
ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹਿ ਦਈਏ, ਇੱਥੇ ਜਿੰਨਾ ਲਿਖਿਆ ਉਹਦੇ ਤੋਂ ਡਿਸਕਾਊਂਟ ਹੋਏਗਾ।
ਹਾਂ
ਠੀਕ ਹੈ, ਇੱਧਰ ਵੀ ਰੇਟ ਦਿਖਾ ਦੀ, ਸਿੱਧਾ ਡਿਸਕਾਊਂਟ ਕਰਾਂਗੇ, ਕੋਈ ਉਹ ਨਹੀਂਗਾ ਵੀ ਕਹੀ ਜਾਵਾਂਗੇ ਇੰਨੇ ਦਾ ਕਰਤਾ ਉਹਨੇ ਦਾ ਕਰਤਾ, ਬਿਨਾਂ ਕਹੇ ਤੋਂ ਛੋਟ ਹੈ।
ਹਾਂ,
ਤੇ ਨੰਬਰ ਕਿੱਥੋਂ ਦਾ ਹੋਏਗਾ ਜੀ?
ਪੰਜਾਬ ਦਾ।
ਪੰਜਾਬ ਦੇ। ਆਪਣੇ ਕੋਲੇ ਸਾਰੇ ਟਰੈਕਟਰ ਪੰਜਾਬ ਨੰਬਰ ਹੀ ਮਿਲਣਗੇ ਜੀ ਸਾਰੇ, ਕੋਈ ਹਰਿਆਣਾ ਨੰਬਰ ਜਾਂ ਕੋਈ ਸਾਈਡ ਦਾ ਨੰਬਰ ਜੀ?
ਹਾਂ ਹਾਂ ਹਾਂ, ਨੋ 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 ਨੋ, ਇੱਕ ਅੱਧਾ ਮਿਲ ਜੂ, ਮਿਲ ਗਿਆ।
ਨਾ ਜੀ ਨਾ, ਇੱਕ ਅੱਧਾ। ਇਹ ਆ ਗਿਆ ਜੀ ਸੋਨਾਲੀਕਾ DI 35, ਇਹ HDM ਦੇ ਵਿੱਚ ਹੈ, 39 HP ਦਾ ਟਰੈਕਟਰ ਹੈ ਜੀ, ਹਨਾ?
22 ਮਾਡਲ ਹੈ, 22 ਮਾਡਲ ਹੈ।
ਅੱਛਾ ਜੀ,
ਇਹਦਾ 4.25 ਲੱਖ ਲੋਨ ਹੋ ਜੂ ਤੇ 445 ਦਾ ਦੇ ਦਾਂਗੇ ਆਪਾਂ।
ਅੱਛਾ ਜੀ, 445 ਦਾ। ਟਾਇਰ ਫਿਰ ਨਾਲ ਦੇ ਜੀ?
ਹਾਂਜੀ
ਨਾਲ ਦੇ ਨੇ ਚੱਲੇ ਹੋਏ ਕੰਪਨੀ ਦੇ। ਪਾਵਰ ਸਟੀਅਰਿੰਗ ਹੈ ਜੀ।
ਹਾਂਜੀ, ਫੁੱਲ ਟੌਪ ਹੈ।
ਠੀਕ ਹੈ, ਫੁੱਲ ਟੌਪ ਹੈ। ਤੇ ਇਹ ਕਿੰਨੇ ਦਾ ਦੇਣਾ ਜੀ ਆਪਾਂ?
ਹਾਂ, ਇਹ 445 ਦਾ।
4,45,000 ਦਾ। ਠੀਕ ਹੈ ਜੀ,
indo farm 30 55 60 HP,
ਠੀਕ ਹੈ, 60 HP, ਨਵਾਂ ਟਰੈਕਟਰ ਤੇ ਟਾਇਰ।
ਜਮਾਂ ਨਵਾਂ ਟਰੈਕਟਰ ਹੈ ਨਾ, 80 ਪੈਸੇ ਨਾਲ ਦੇ
ਅੱਛਾ, ਕਨੋਪੀ ਵਗੈਰਾ ਨਾਲ ਹੀ ਦੇਣੀ ਹੈ।
ਨਾਲ ਦੇਣੀ ਆਪਾਂ ਲਾ ਕਰਨਾ।
ਠੀਕ ਹੈ, ਐ ਹੁੰਦਾ ਨਾ ਕਈ ਵਾਰੀ ਬਾਅਦ ਚੋਂ ਕਹਿ ਦਿੰਦਾ ਨਾਲ ਨਹੀਂ ਸੀ ਯਾਰ, ਰੇਟ ਸਾਈਡ ਦਾ ਹੈ।
ਨੋ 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 ਨੋ, ਵਿੱਚ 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 ਵਿੱਚ।
ਤੇ ਇਹ ਫਿਰ ਕਿੰਨੇ ਚ ਦੇਣਾ ਜੀ?
4 ਲੱਖ 40 ਆ, 3 ਲੱਖ 40 ਹਜ਼ਾਰ ਦਾ।
3,40,000 ਦਾ। ਨੰਬਰ ਪੰਜਾਬ ਜੀ।
ਪੰਜਾਬ ਦਿਖਾ ਦੇ ਮੁਰੇ ਸੰਗਰੂ ਹੈ।
ਲੋਨ ਵਗੈਰਾ ਜੀ? ਲੋਨ ਕਿੰਨਾ ਹੋ ਜਾਏਗਾ ਜੀ ਉਸ ਤੇ?
ਲੋਨ ਤੇ 3 ਲੱਖ ਰੁਪਇਆ ਹੋ ਜੂ।
3 ਲੱਖ ਹੋ ਜਾਏਗਾ। ਅਗਲੇ ਬੰਨੇ ਆ ਗਿਆ Arjun ਵੈਲੀ, Arjun 555 ਕਿ 605 ਜੀ?
19 ਮਾਡਲ, 605, 19 ਮਾਡਲ,
19 ਮਾਡਲ ਹੈ ਜੀ, ਤੇ ਨੰਬਰ ਪੰਜਾਬ ਦਾ। ਕਿੱਥੋਂ ਦਾ ਨੰਬਰ ਹੈ ਜੀ?
ਬਰਨਾਲੇ ਦਾ।
ਬਰਨਾਲੇ ਦਾ ਨੰਬਰ ਹੈ ਜੀ। ਇੱਕ ਵੀਰੇ ਇਹ ਵੀ ਦੱਸ ਦਿਓ ਵੀ ਟੱਚਿੰਗ ਹੋਈ ਹੋਏਗੀ ਕਿਸੇ ਟਰੈਕਟਰ ਨੂੰ ਕਿ ਨਹੀਂ?
ਨਾ ਨਾ, ਓਰੀਜਨਲ।
ਸਾਰੇ ਓਰੀਜਨਲ ਹੋਣਗੇ।
ਮੈਂ ਕਿਹਾ ਲੋਕਾਂ ਵਾਂਗੂ ਪੇਂਟਰ ਘਰੇ ਰੱਖਣੇ ਆ, ਆਪਣੇ ਕੋਲ ਓਰੀਜਨਲ ਹੋਊਗੀ।
ਅੱਛਾ, ਠੀਕ ਹੈ, ਆਪਾਂ ਸਾਰਾ ਓਰੀਜਨਲ ਹੋਏਗਾ ਕਹਿ ਕੇ ਦੇਵਾਂਗੇ, ਹਨਾ, ਵੀ ਓਰੀਜਨਲ ਹੈ।
ਹਾਂ ਹਾਂ ਹਾਂ,
ਪੰਜਾਬ ਨੰਬਰ ਹੋਏਗਾ ਸਾਰੇ ਪੰਜਾਬ ਨੰਬਰ।
ਆਨਲਾਈਨ ਕਾਰਡ ਚੈੱਕ ਕਰਾ ਲਾਂ, ਜਿੰਨਾ ਚੱਲੂ ਓਰੀਜਨਲ ਚੱਲੂ।
ਅੱਛਾ, ਸਾਰਾ ਓਰੀਜਨਲ ਚੱਲਿਆ ਹੋਏਗਾ।
ਹਾਂ, ਮੈਂ ਸੁਰਖੀ ਬਿੰਦੀ ਵਾਲੀ ਜੀ ਲਾਉਂਦਾ ਨਹੀਂ, ਕਿਉਂ ਉਹ ਛਾਲ 6 ਮਹੀਨੇ ਚਲਾ ਕੇ ਫਿਰ ਉਹ ਢਲੇ ਗਾਰੇ ਵਰਗੇ ਹੋ ਜਾਂਦੇ ਨੇ।
ਅੱਛਾ, ਹਾਂ ਹਾਂ, ਬਾਅਦ ਚ ਨਾ ਕਸਟਮਰ ਦੀ।
ਆਪਣਾ ਰੇਟ ਜਿਵੇਂ ਦੇਵਾਂਗੇ ਉਹੋ ਜਿਹੀ ਨਿਕਲੂਗਾ, ਕਿਉਂ ਗਾਹਕ ਨੂੰ ਜੋੜਨਾ ਆਪਾਂ ਤੋੜਨਾ ਨਹੀਂ।
ਠੀਕ ਹੈ, ਤੋੜਨਾ।
ਜੇ ਅੱਜ ਲੱਗਿਆ 2 ਸਾਲਾਂ ਨੂੰ ਵੀ ਆਵੇ, ਠੀਕ ਹੈ ਨਾ?
ਠੀਕ ਹੈ, ਠੀਕ ਹੈ, 2 ਸਾਲਾਂ ਨੂੰ ਵੀ ਇੱਥੇ ਹੀ ਆਵੇ ਵੀ ਹੋਰ ਕਿਸੇ ਦੁਕਾਨ ਤੇ ਜਾਣ ਦੀ ਲੋੜ ਨਹੀਂ।
ਹਾਂ ਹਾਂ,
ਟਾਇਰ ਕਿੰਨੇ ਪਰਸੈਂਟ ਹੈ ਜੀ ਇਹਦੇ?
ਇਹਦੇ 80 ਪੈਸੇ ਟਾਇਰ ਹੈ ਨਾਲ ਦੇ ਚਾਰੇ।
ਚਾਰੇ ਨਾਲ ਦੇ। ਠੀਕ ਹੈ ਜੀ। ਇਹ ਕਿੱਥੋਂ ਤੱਕ ਦੇਣਾ ਆਪਾਂ?
ਇਹ 5,35,000 ਦਾ।
5,35,000 ਦਾ ਛੱਡ ਦਾਂਗੇ ਆਪਾਂ। ਬਾਕੀ ਕੋਈ ਹੋ ਜਾਏਗਾ ਮੌਕੇ ਤੇ ਹੋਰ ਮਾਨਤਾਨ?
ਬਸ। ਨਾ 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 ਨਾ, ਨੈਟ ਫੱਟ ਨਾ, ਪੂਰਾ ਪੂਰਾ ਹੀ ਹੈ।
ਪੂਰਾ ਪੂਰਾ ਹੀ ਹੈ। ਚਲੋ ਜੀ, ਅਗਲੇ ਬੰਨੇ ਮਹਿੰਦਰਾ 265 DI XP plus
23 ਮਾਲ, 4,40,000 ਰੁਪਏ ਰੇਟ ਹੈ, 4 ਲੱਖ ਦੇ ਦਾਂਗੇ।
4 ਲੱਖ ਦਾ ਆ ਬੈਂਪਰ ਲੱਗਾ ਹੋਇਆ, ਟਾਇਰ ਇਹਦੇ ਸਾਰੇ ਨਾਲ ਦੇ ਆ ਜੀ ਓਰੀਜਨਲ।
ਹਾਂ ਹਾਂਜੀ ਹਾਂਜੀ,
ਠੀਕ ਹੈ ਜੀ, ਕਿਤੇ ਕੋਈ ਟੱਚਿੰਗ ਨਹੀਂ। ਲੋਨ ਵਗੈਰਾ ਕਿੰਨਾ ਹੋ ਜਾਏਗਾ ਜੀ?
ਇਹਦੇ 4 ਲੱਖ ਰੁਪਏ ਹੋ ਜੂ।
4 ਲੱਖ ਰੁਪਇਆ ਪੂਰਾ ਹੋ ਜਾਏਗਾ ਜੀ।
ਹਾਂ
ਠੀਕ ਹੈ ਜੀ। ਤੇ ਮੰਨ ਕੇ ਚਲੋ ਇਹਦੇ ਤੇ ਦੇਣਾ ਤਾਂ ਮੈਨੂੰ ਤਾਂ ਫਿਰ ਤੁਸੀਂ ਆਖਿਆ 440 ਲਿਖਿਆ, 4 ਦਾ ਤੁਸੀਂ ਆਖਿਆ 4 ਦਾ ਹੀ ਲੋਨ, ਫਿਰ ਤਾਂ ਕੁਝ ਵੀ ਨਹੀਂ ਦੇਣੇ ਪੈਣੇ ਪੈਸੇ, ਪੂਰੇ ਦਾ ਹੀ ਲੋਨ ਕਰਾ ਦੋਗੇ।
ਹਾਂ ਹਾਂ,
ਜ਼ੀਰੋ ਮੰਨ ਲਾ ਬਸ ਸਿੱਧਾ ਚਾਬੀ ਫੜਾਉਣੀ ਹੈ ਜੀ ਆਪਾਂ।
ਚਾਬੀ ਫੜਾਉਣੇ ਦੇ ਕੋਲੋਂ 50,000 ਪਾ ਦੂ, ਉਹਦਾ ਫਾਇਦਾ ਮੇਰਾ ਪੂਰਾ ਤਾਂ ਸਾਹ ਦੇ ਬਚਦਾ ਉਹਦੇ ਨਾਲ ਹੋਰ।
ਠੀਕ ਹੈ। ਤੇ ਇੱਕ ਵੀਰੇ ਇਹ ਦੱਸੋ, ਮੰਨ ਲਓ ਲੋਨ ਹੋਣ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਕੋਈ ਦਿੱਕਤ ਨਹੀਂ ਆਉਂਦੀ। ਆਧਾਰ ਕਾਰਡ ਪੈਨ ਕਾਰਡ ਪਾਉਣ ਸਿਬਲਾਂ।
ਠੀਕ ਹੈ, ਸਿਬਲ ਸਹੀ ਹੋਣਾ ਚਾਹੀਦਾ ਵੀ ਹਰ ਇੱਕ ਬੰਦੇ ਦਾ ਹੋ ਜਾਏਗਾ। ਠੀਕ ਹੈ। ਅਗਲੇ ਬੰਨੇ ਸੋਨਾਲੀਕਾ 750 55 HP ਚ ਹੈ। ਨੰਬਰ ਕਿੱਥੋਂ ਦਾ ਜੀ?
21 ਮਾਡਲ ਪੰਜਾਬ ਦਾ।
ਅੱਛਾ ਜੀ, ਕਿੰਨੇ ਕੁ ਘੰਟੇ ਚੱਲਿਆ ਜੀ ਇਹਦੇ? ਕੀ ਮਾਡਲ ਹੈ?
ਇਹ 600 ਘੰਟੇ ਚੱਲੂ।
600 ਘੰਟੇ, ਫਿਰ ਤਾਂ ਚੱਲੇਗਾ ਕੱਖ ਨਹੀਂ ਜੀ ਟਰੈਕਟਰ ਨਾ।
5.5 ਲੱਖ ਦੇ ਦਾਂਗੇ।
5.5 ਲੱਖ ਰੁਪਏ ਦਾ ਦੇ ਦਾਂਗੇ।
ਹਾਂਜੀ,
ਅਸਲੀ ਰੇਟ ਵੀ ਦੱਸ ਦਿਆ ਕਰੋ ਜੀ, ਬਾਅਦ ਚੋਂ ਇਹ ਕਸਟਮਰਾਂ ਨੇ ਆਖਣਾ ਡਿਸਕਾਊਂਟ ਨਹੀਂ ਕੀਤਾ ਇਹਨਾਂ ਨੇ।
ਇਹ 5.80 ਰੇਟ ਹੈ, 5.5 ਦਾ ਦੇਵਾਂਗੇ।
ਹਾਂ, 5.5 ਦਾ ਦੇਵਾਂਗੇ। 30,000 ਪਹਿਲਾਂ ਕਹਿਣ ਤੋਂ ਬਿਨਾਂ ਹੀ ਛੋਟ ਕਰਤੀ, ਬਾਕੀ ਜਦੋਂ ਆਓਗੇ ਹੋਰ ਵੀ ਕੋਈ ਮਾਨਦਾਨ ਹੋ ਜਾਏਗਾ।
ਅੱਜ 24 ਮਾਡਲ indo farm ਹੈ, ਜਮਾ ਨਵਾਂ, 30 55 ਡਿਸਟ੍ਰੀਬਿਊਟਰ ਲੱਗਾ, ਦਿਖਾ ਦੇ ਫੁੱਲ ਤੋਂ 500 ਘੰਟਾ ਚੱਲਿਆ।
ਹਾਂਜੀ, ਅੱਛਾ, ਇਹ 500 ਘੰਟਾ ਸਾਰਾ ਕੁੱਲ ਮਿਲਾ ਕੇ ਜੀ। ਠੀਕ ਹੈ ਜੀ। ਇਹ ਕਿੱਥੋਂ ਤੱਕ ਦੇਣਾ ਆਪਾਂ?
ਇਹ ਦੇ ਦਾਂਗੇ ਆਪਾਂ 4.5 ਲੱਖ ਦਾ।
4.5 ਲੱਖ ਦਾ ਦੇਣਾ। ਨੰਬਰ ਕਿੱਥੋਂ ਦਾ ਜੀ?
ਨੰਬਰ ਪੰਜਾਬ ਦਾ।
ਪੰਜਾਬ ਦਾ ਨੰਬਰ ਹੈ। ਪੰਜਾਬ ਮਾਡਲ ਹੈ, 4,65,000 ਰੁਪਿਆ ਰੇਟ ਲਿਖਿਆ, ਕਨੋਪੀ you ਲੱਗੀ ਹੋਈ ਹੈ, ਕੰਪਲੀਟ ਦਾ ਸੈੱਟ ਦਾ ਸੈੱਟ ਹੀ ਦੇਣਾ। ਤੇ ਨੰਬਰ ਜੀ ਆਪਣਾ ਮੋਬਾਈਲ ਨੰਬਰ ਦੱਸੋ ਜੀ।
9435 95027।
ਹਾਂਜੀ, ਨੰਬਰ ਤੁਸੀਂ ਨੋਟ ਕਰ ਲਿਆ, ਇਸ ਸਕਰੀਨ ਤੇ ਵੀ ਚੱਲਦਾ ਪਿਆ। ਵੀਡੀਓ ਨੂੰ ਕਰਦੇ ਸ਼ੇਅਰ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।